ਕਿ ਸਾਡਾ ਉਮੀਦਵਾਰ ਜਿਹੜਾ ਹੈਗਾ ਉਹ ਵਧੀਆ ਉਮੀਦਵਾਰ ਹੈ ਜੀ ਨੂੰ ਕੀ ਅੱਜ ਦੇ ਲੋਕ ਪਸੰਦ ਕਰਨਗੇ ਉਹ ਪਾਉਗੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਉਹ ਪਹਿਲਾਂ ਕਾਦੀਦਲ ਸੀ ਹੁਣ ਆਮ ਆਦਮੀ ਪਾਰਟੀ 'ਚ ਹੈ ਪਰ ਦੌਰੇ ਕਾਰਨ ਮੈਂ ਲੋ ਉਹਦੇ ਵਿਸਾਖਤ ਕਾਮ ਹੈ ਉਹ ਇਸ ਇਲਾਕੇ ਦੇ ਲੋਕਾਂ ਨੇ ਉਹਨੂੰ ਤਿੰਨ ਵਾਰ ਦੇਖਿਆ ਹੁਣ ਤਾਂ ਇੱਕ ਸਾਲ ਹੀ ਲੱਗਿਆ ਸਰਕਾਰ ਦਾ ਖੇਵਲ ਇੱਕ ਤਾਂ ਉਹ ਉਮੀਦਵਾਰ ਦੂਸਰਾ ਉਮੀਦਵਾਰ ਅੱਜ ਦੀ ਜਿਹੜੀ ਤਰਾਸ ਕੀ ਹੈ ਅਕਾਲੀ ਦਲ ਦਾ ਉਮੀਦਵਾਰ ਉਹ ਉਹ ਉਮੀਦਵਾਰ ਹੈ ਅਕਾਲੀ ਦਲ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਉਹਨੂੰ ਉਹਨਾਂ ਨੂੰ ਗੈਂਗਸਟਰ ਦੇ ਪਰਿਵਾਰ ਦਾ ਸਹਾਰਾ ਲੈਣਾ ਪਿਆ ਮੈਂ ਤਾਂ ਅੱਜ ਇਸ ਮੈਂ ਤੁਹਾਨੂੰ ਨਹੀਂ ਹੱਦ ਇਹ ਨਾ ਛੋੜੇ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰਦਾ ਹੈ ਜੀ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਨੇ ਜਿੱਤਾ ਬਦੂਖੇ ਟਕੂਆ ਆੜਿਆਂ ਦਾ ਫਰੋਤੀ ਆੜਿਆਂ ਦਾ ਪੰਜਾਬ ਬਣਾਉਨੇ ਇਹ ਤਰਨਤਰਨ ਦੇ ਲੋਕ ਵੀ ਇਸ ਦਾ ਫੈਸਲਾ ਕਰਦੇ ਇਸ ਦਾ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਇਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਬਹੁਤ ਕਰ ਰਹੇ ਆ ਕਸ ਨੂੰ ਉਤਾਰਿਆ ਲੋਕਾਂ ਤੋਂ ਫਰੋਤੀਆਂ ਲਈਆਂ ਵੀ ਆ ਕਿਸੇ ਨੂੰ 2 ਲੱਖ ਦੇਤਾ ਕਿਸੇ ਨੂੰ 1 ਲੱਖ ਦੇਤਾ ਇਸ ਤਰ੍ਹਾਂ ਨਾਲ ਚੱਲ ਪਿਆ ਇਹ ਪੰਜਾਬ ਦੇ ਲੋਕਾਂ ਨੇ ਤੇ ਕਰਨ ਕਰਦੇ ਲੋਕਾਂ ਨੇ ਫੈਸਲਾ ਕਰਨਾ ਇਸ ਜੰਮੀ ਚੋਣ ਚ ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਆਪਣੀ ਮੰਗ ਕਰਦੇ ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਹੇ ਨੇ ਪੰਜਾਬ ਨੇ ਬਹੁਤ ਸੰਤਾਪ ਹੋ ਗਿਆ ਹੈ ਇਹ ਕੇ ਉਮੀਦਵਾਰ ਹੈ ਐਸਾ ਉਮੀਦਵਾਰ ਹੈ ਮੈਨੂੰ ਪਤਾ ਕਿ ਜਾਨਾ ਕਿਹੜਾ ਸ਼ਹਾਬ ਤਾਂ ਗੁੱਤੀਆਂ ਪੰਜਾਬੋਂ ਕਾਂਗਰਸ ਪਾਰਟੀ ਨੇ ਸ਼ਹਾਹਤਾ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੋੜ ਵਾਪਸ ਜਾ ਕੇ ਬੱਠਾ ਸਾਨੂੰ ਹਿੰਦੁਸਤਾਨ ਚਾਹੀਦਾ ਸਾਨੂੰ ਖਾਲਿਸਤਾਨੀ ਚਾਹੀਦਾ ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਤਰਨਕਰ ਦੇ ਲੋਕਾਂ ਨੇ ਲੈਣਾ ਪੈਣਾ ਕਿ ਸਾਡਾ ਜਿੰਮਾ ਸੀ ਵੋਟ ਪਾਉਣੇ ਕਿ ਉਹ ਸਾਡੇ ਚ ਜਿਚਰੇਗਾ ਕੰਮ ਕਰਾਏਗਾ ਕਿ ਉਹ ਜੇਜ ਬੈਠਾ ਹੋਏਗਾ ਜਾਂ ਹਾਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਕਿ ਆ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ ਇਹ ਫੈਸਲਾ ਤਰਨਤਰੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੋਣਾਂ ਚੱਕੀ ਨੂੰ ਵੋਟ ਪਾਣੀ ਹੈ ਇੱਕ ਸਾਡੇ ਕੋਲੇ ਉਮੀਦਵਾਰ ਹੈ ਜਿਹੜਾ ਤੁਹਾਨੂੰ ਦੱਸਿਆ ਕਰਾਂ ਬੀਜੇਪੀ ਦੀ ਕੋਈ ਰੈਲੇਵੈਂਸੀ ਹੈ ਨਹੀਂ ਸੋ ਮੈਨੂੰ ਪੂਰਨ ਉਮੀਦ ਹੈ ਕਿ ਸਾਗਾ ਜਿਹੜਾ ਉਮੀਦਵਾਰ ਉਹ ਇਹਨਾਂ ਦੇ ਮਰਕਾਬ ਲਈ 100 ਪੈਸੇ ਅੱਗੇ ਉਮੀਦਵਾਰ ਸੋ ਅੱਜ ਦੀ ਜਿਹੜੀ ਪੜੀ ਲਿਖੀ ਚੰਗਾ ਉਹ ਸਾਰਾ ਸ਼ਖਤ ਦਾ ਲੋਗੀਆਂ ਦੀ ਅਸੀਂ ਕਿਸੇ ਨੂੰ ਇਹ ਜਿਚੋਣਾ ਕੀ ਉਹ ਜੇਲ੍ਹ ਜਿੱਤਾ ਨਹੀਂ ਬੈਠਾ ਰਹੇਗਾ ਕੀ ਉਹ ਸਾਡੇ ਇਲਾਕੇ ਦੀ ਤਰੱਕੀ ਕਰਾਏਗਾ ਡਿਵੈਲਪਮੈਂਟ ਕਰਾਏਗਾ ਕੀ ਉਹਰੀ ਸੋਚ ਕੀ ਹੈ ਕੀ ਉਹਰੀ ਸੰਵਿਧਾਨ ਦੇ ਖਿਲਾਫ ਸੋਚਦਾ ਨਹੀਂ ਹੈ ਕੀ ਉਹਰੀ ਦੇਸ਼ ਦੇ ਖਿਲਾਫ ਸੋਚਦਾ ਨਹੀਂ ਖਾਨੂੰ ਇਹ ਉਮੀਦਵਾਰ ਚਾਹੀਦਾ ਹੈ ਜਿਹਨੂੰ ਤੁਸੀਂ ਬਾਹਰ ਰੋੜ ਤੇ ਉਰੇ ਤੋਂ ਕੰਮ ਲੈ ਸਕੋ ਨਾ ਕੀ ਉਹ ਉਮੀਦਵਾਰ ਚਾਹੀਦਾ ਜਿਹੜਾ ਧੱਕੀ ਦੇਵੇ ਫੇ ਕਿਹਦੇ ਸਾਹਮਣੇ ਤੁਸੀਂ ਖੜੇ ਨਾ ਹੋ ਸਕੋ। ਸੋ ਮੈਂ ਇਹੀ ਜਿਹੜਾ ਚਮੰਦਾ ਅੱਜ ਦੇ ਇਸ ਦਫ਼ਤਰ ਦਾ ਆਗਾਜ਼ ਸਰਕਾਰੀਆ ਸਾਹਿਬ ਦੀ ਰਹਿਨੁਆਈ ਦੇ ਹੇਠ ਉਹ ਇੰਚਾਰਜ ਨੇ ਇੱਥੇ ਮੈਂ ਤੇ ਬਾੜਵਾ ਸਾਹਿਬ ਤੇ ਸਮੂੱਚੀ ਦੀ ਕਿਰਪਾ ਜੇ ਅਸੀਂ ਪਹੁੰਚੇ ਆ ਬਧਾਈ ਦੇਣਾ ਚਾਹੁੰਦੇ ਆ ਕਰਨ ਜੀ ਨੂੰ ਤੇ ਸਮੂੱਚੀ ਕਾਂਗਰਸ ਨੂੰ ਤੇ ਸਮਾਮ ਕਰਨਤੰਦ ਦੇ ਲੋਕਾਂ ਨੂੰ ਤੇ ਵੱਡਰ ਸਾਥੀਆਂ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ ਅਗਲੇ 20 ਦਿਨ ਇੱਥੇ ਲਾ ਕੇ ਅਸੀਂ ਇਹ ਜੋਣ ਹੈ ਜਿਹੜੀ ਉਹ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਜਿੱਤ ਕੇ ਜਾਣਾ